ਗੱਲ ਇਹ ਆ ਕਿ ਜਿਹੜਾ ਸੁਲਤਾਨਪੁਰ ਤੋਂ ਕਪੂਰਥਲੇ ਵਾਲਾ ਮਾਰਗ ਹੈ, ਜਿਹਨੂੰ ਆਪਾਂ ਬੇਬੇ ਨਾਨਕੀ ਮਾਰਗ ਕਹਿੰਦੇ ਆ, ਉਹਦੀ ਹਾਲਤ ਬਹੁਤ ਮਾੜੀ ਸੀ। ਖੱਡੇ 2-2 ਫੁੱਟ, 3-3 ਫੁੱਟ ਦੇ ਸੀ। ਸੰਗਤ ਨੇ ਇਕੱਠੇ ਹੋ ਕੇ ਉਹਦਾ ਕੰਮ ਚਾਲੂ ਕੀਤਾ ਪੈਚ ਵਰਕ ਦਾ। ਅੱਜ ਹੋ ਗਏ 5-7 ਦਿਨ ਕੰਮ ਚੱਲਦੇ ਨੂੰ। ਇੱਕ ਦਿਨ ਪਹਿਲਾਂ ਸਰਕਾਰ ਨੇ ਰੋਕਿਆ, ਉਹਦੇ ਤੋਂ ਬਾਅਦ ਅੱਜ ਫੇਰ ਸਰਕਾਰ ਨੇ ਰੋਕਿਆ ਉਹ ਕੰਮ। ਪੁਲਿਸ ਬੰਦਿਆਂ ਨੂੰ ਚੱਕ ਕੇ ਲੈ ਕੇ ਆਈ ਸੀ ਤੇ ਅਸੀਂ ਆ ਕੇ ਗੱਲ ਕੀਤੀ ਵੀ ਰੀਜ਼ਨ ਕੀ ਹੈ, ਤੇ ਸਾਨੂੰ ਇਹ ਦੱਸਿਆ ਗਿਆ ਕਿ ਵੀ ਸਰਕਾਰ ਵੱਲੋਂ ਪਹਿਲਾਂ ਪਰਮਿਸ਼ਨ ਨਹੀਂ ਸੀ ਸੜਕ ਬਣਾਉਣ ਦੀ, ਚੋਣ ਜਾਬਤਾ ਲੱਗਿਆ ਸੀ। ਸੰਗਤ ਆਪਣੇ ਪੈਸੇ ਨਾਲ ਸੜਕ ਬਣਾ ਰਹੀ ਸੀ, ਉਹ ਵੀ ਰੋਕਤੀ। ਤੇ ਹੁਣ ਸਰਕਾਰ ਨੇ ਆਪ ਜ਼ਿੰਮੇਵਾਰੀ ਲਈ ਆ ਕਿ ਅਸੀਂ 7 ਦਿਨਾਂ ਦੇ ਅੰਦਰ ਅੰਦਰ ਇਹਦਾ ਕੰਮ ਅਗਲੇ ਸ਼ੁੱਕਰਵਾਰ ਤੋਂ ਪਹਿਲਾਂ ਪਹਿਲਾਂ ਕੰਮ ਚਾਲੂ ਕਰ ਦਿਆਂਗੇ। ਜੇ ਸ਼ੁੱਕਰਵਾਰ ਦੀ ਸਰਕਾਰ ਨੇ ਕੰਮ ਨਹੀਂ ਚਾਲੂ ਕੀਤਾ ਤਾਂ ਸ਼ਨੀਚਰਵਾਰ ਨੂੰ ਸੰਗਤ ਫੇਰ ਇਹ ਸੜਕ ਨੂੰ ਬਣਾਉਣਾ ਚਾਲੂ ਕਰ ਦੂਗੀ ਤੇ ਐਤਕੀ ਸੰਗਤ ਨੇ ਰੁਕਣਾ।
ਬਲਵਿੰਦਰ ਸਿੰਘ, ਮੈਂ ਪਿੰਡ ਤਲਵੰਡੀ ਪਾਈ ਡੇਰਾ ਸਰਦਾਰ ਨੰਦ ਸਿੰਘ ਤੋਂ ਇਸ ਵੇਲੇ ਤੁਹਾਡੇ ਸਾਹਮਣੇ ਬਿਰਾਜਮਾਨ ਹਾਂ।
ਕੀ ਮਾਮਲਾ ਹੈ ਤੇ ਕਦੋਂ ਆਏ ਹੋ ਇੱਥੇ?
ਮਾਮਲਾ ਇਹ ਹੈ ਜੀ ਕਿ ਅਸੀਂ ਸਾਰੀ ਸੰਥਾ, ਜੋ ਵੀ ਇਲਾਕੇ ਦੀ ਸੰਗਤ ਆ, ਲੈ ਭਲਾਣੇ ਤੋਂ ਉਰੇ ਪਾਜੀਆਂ, ਤਲਵੰਡੀ, ਸਾਰੇ ਹੀ ਜਿੰਨੇ ਵੀ ਬਹੁਤ ਪਿੰਡ ਸੰਥਾ ਇਕੱਠੀਆਂ ਹੋ ਕੇ ਅਸੀਂ ਉਪਰਾਲਾ ਕੀਤਾ ਕਿ ਜਿਹੜੀ ਬੇਬੇ ਨਾਨਕੀ ਮਾਰਗ ਆ ਇਹਨੂੰ ਬਣਾਇਆ ਜਾਵੇ, ਇਹਨਾਂ ਦੇ ਪੱਚ ਜਿਹੜੇ ਆ ਵਿੱਚ ਟੁੱਟੀ ਸੜਕ ਨੂੰ ਕੀਤਾ ਜਾਵੇ, ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਇਹ ਉਪਰਾਲਾ ਕੀਤਾ ਸੀ। ਇਹ ਦੋ ਤਿੰਨ ਵਾਰੀ ਸਰਕਾਰ ਦੇ ਜੋ ਉਹਨਾਂ ਨੇ ਕਿਹਾ, ਦੋ ਤਿੰਨ ਵਾਰੀ ਰੋਕਿਆ। ਅੱਜ ਤੇ ਇਹਨਾਂ ਹੱਦ ਹੀ ਟੱਪ ਗਏ ਕਿ ਸਾਨੂੰ ਇੱਕ ਪੁਲਿਸ ਦੇ ਕਟਹਿਰੇ ਦੇ ਵਿੱਚ ਸਾਨੂੰ ਖੜੇ ਕਰ ਦਿੱਤਾ। ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਕੋਈ ਵੀ ਨਹੀਂ ਹੋਰ ਗੱਲ ਕਰਦੇ, ਪਰ ਅੱਜ ਬਹੁਤ ਮਾੜੀ ਹਰਕਤ ਇਹਨਾਂ ਕੀਤੀ। ਪਰ ਮੌਕੇ ਦੇ ਅਫਸਰ ਬੜੇ ਚੰਗੇ ਆ, ਉਹਨਾਂ ਨੇ ਸਾਨੂੰ ਇਹ ਕਿਹਾ, ਜ਼ਿੰਮੇਵਾਰੀ ਲਈ ਕਿ 7 ਦਿਨਾਂ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਆ ਅਸੀਂ ਪੱਚ ਲਾਉਣੀ, ਅਸੀਂ ਪੱਚ ਲਾ ਦਾਂਗੇ। ਅਸੀਂ ਉਹਨਾਂ ਦੀ ਗੱਲ ਮੰਨ ਕੇ ਇਹ ਗੱਲ ਅਸੀਂ ਬਾਹਰ ਨਿਕਲ ਆਏ ਆ। ਸੰਗਤ ਤੁਹਾਡੇ ਨਾਲ ਸਾਹਮਣੇ ਆ। ਅਸੀਂ ਕੋਈ ਚੋਰੀ ਦੀ ਗੱਲ ਨਹੀਂ ਕਿ ਅਸੀਂ ਆਪ ਗੱਡੀਆਂ ਜਿਹੜੀਆਂ ਵਾ ਉੱਥੋਂ ਜਿਹੜੀ ਆ ਕੰਪਨੀ ਚੋਂ ਲਿਆ ਲਿਆ ਕੇ ਅਸੀਂ ਆਪ ਪਾਈ ਜਾ ਰਹੇ ਹਾਂ। ਪਰ ਪਤਾ ਨਹੀਂ ਇਹਨਾਂ ਨੂੰ, ਸਰਕਾਰਾਂ ਨੂੰ ਕੋਈ ਇਹ ਨਹੀਂ ਮਨਜ਼ੂਰ ਕਿ ਇਹ ਜਿਹੜਾ ਚੰਗਾ ਕੰਮ ਵਾ ਇਹ ਨਾ। ਇਹ ਮੈਨੂੰ ਤਾਂ ਇਹ ਲੱਗਦਾ ਵੀ ਦੁਬਾਰਾ ਪੱਟਣ ਨਾ ਲੱਗ ਪੈਣ ਕਿਤੇ ਸਾਡਾ ਲਾਇਆ ਹੋਇਆ।
ਪ੍ਰਸ਼ਾਸਨ ਨੇ ਹਵਾਲਾ ਦਿੱਤਾ ਕਿ ਉਹ ਜਾਬਤੇ ਦੇ ਕਾਰਨ ਜਿਹੜਾ ਉਹ ਕੰਮ ਰੁਕਵਾਇਆ।
ਠੀਕ ਵਾ ਗੱਲ, ਉਹ ਸਹੀ ਆ ਗੱਲ, ਪਰ ਸਰਕਾਰ, ਪਰ ਕਾਰਨ ਇਹ ਆ ਕਿ ਅਸੀਂ ਇੱਕ ਪੱਚ ਹੀ ਲਾ ਰਹੇ ਹਾਂ, ਅਸੀਂ ਕਿਹੜੀ ਸੜਕ ਬਣਾ ਰਹੇ ਹਾਂ? ਇੰਨੀ ਜੋਗੇ ਸਰਕਾਰ ਨਾਲ ਸਾਡਾ ਮੁਕਾਬਲਾ ਕੋਈ ਨਹੀਂ।
ਇੱਕ ਪੱਚ ਛੋਟੇ ਛੋਟੇ ਲਾ ਰਹੇ ਕਿ ਕਿਸੇ ਦਾ ਐਕਸੀਡੈਂਟ ਨਾ ਹੋਵੇ।
ਟੋਏ ਭਰ ਰਹੇ।
ਸਾਰੀ ਸੰਗਤ ਸਾਡੇ ਨਾਲ ਆ। ਇੱਥੇ ਇੱਕ ਪਿੰਡ ਨਹੀਂ ਆ, 30 ਪਿੰਡਾਂ ਦੇ ਬੰਦੇ ਸਾਡੇ ਨਾਲ ਆ। 7 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਇਹ ਕਾਰਜ ਹੋ ਜਾਊਗਾ ਤੇ ਸਾਨੂੰ 7 ਦਿਨ ਦੇ ਦਿਓ। ਐਕਸੀਅਨ ਸਾਹਿਬ ਨੇ ਵੀ ਬੜੀ ਜੁਆ ਤੇ ਡਿਪਟੀ ਸਾਹਿਬ ਬੜੇ ਚੰਗੇ ਆ, ਸਾਰੇ ਐਸਐਚਓ ਸਾਹਿਬ ਬੈਠੇ ਸੀ ਤੇ ਅਸੀਂ ਇਹਨਾਂ ਅਗਾੜੀ ਇਹ ਬੇਨਤੀ ਕੀਤੀ ਕਿ ਤੁਸੀਂ ਸਾਡੇ ਕਿਸੇ ਵੀ ਬੰਦੇ ਤੇ ਕੋਈ ਐਕਸ਼ਨ, ਅਸੀਂ ਜੋ ਤੁਸੀਂ ਕਹਿੰਦੇ ਆ ਉਸੇ ਤਰੀਕੇ ਨਾਲ ਅਸੀਂ ਚੱਲਾਂਗੇ। ਅਸੀਂ ਤਾਂ ਸੇਵਾ ਕਰ ਰਹੇ ਸੀ।
ਹੈਗੇ Division PWD B&R Jalandhar.
ਨਹੀਂ।
Sir, Dadwindi road ਦਾ ਜਿਹੜਾ ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਹੈ, ਕਾਫੀ ਖਸਤਾ ਹਾਲਤ ਹੈ ਪਿਛਲੇ ਸਮੇਂ ਦੇ ਵਿੱਚੋਂ। ਕੀ ਕਾਰਨ ਕੀ ਰਹੇ ਕਿ ਰਿਪੇਅਰ ਕਿਉਂ ਨਹੀਂ ਹੋ ਸਕੀ?
ਇਹਦਾ ਟੈਂਡਰ ਲੱਗਿਆ ਹੋਇਆ ਸੀਗਾ, Ministry of Road Transport Delhi ਤੋਂ ਇਹਦੀ ਅਪਰੂਵਲ ਆਈ ਸੀਗੀ, ਉਹਦਾ ਟੈਂਡਰ ਲੱਗਾ ਹੋਇਆ ਸੀ, ਬਟ ਟੈਂਡਰ ਖੁੱਲ੍ਹਣ ਤੋਂ ਜਸਟ ਇੱਕ ਦਿਨ ਬਾਅਦ ਜਿਹੜਾ ਹੈਗਾ ਆ ਉਹ ਟੈਂਡਰਿੰਗ ਪ੍ਰੋਸੈਸ ਦੇ ਡਿਊਰਿੰਗ ਹੀ ਇਲੈਕਸ਼ਨ ਕੋਡ ਲੱਗ ਗਿਆ ਅਤੇ ਉਹ ਅਲੋਟ ਨਹੀਂ ਹੋ ਪਾਇਆ। ਉਹਦੀ ਅਪਰੂਵਲ ਆਉਣੀ ਹੁੰਦੀ ਹੈ ਚੀਫ ਇੰਜੀਨੀਅਰ ਤੋਂ ਟੈਂਡਰ ਅਲੋਟਮੈਂਟ ਦੀ, ਉਹ ਪ੍ਰੋਸੈਸ ਹੋ ਨਹੀਂ ਪਾਈ। ਅਤੇ ਹੁਣ ਉਹਦੇ ਦੌਰਾਨ ਅਸੀਂ ਲਿਖਿਆ ਸੀਗਾ ਵੀ ਟੈਂਡਰ ਦੇ ਮਾਡਲ ਕੋਡ ਆਫ ਕੰਡਕਟ ਦੇ ਦੌਰਾਨ ਸਾਨੂੰ ਪਰਮਿਸ਼ਨ ਦੇ ਦਿੱਤੀ ਜਾਵੇ, ਅਤੇ ਉਹ ਮਿਨਿਸਟਰੀ ਆਫ ਰੋਡ ਟਰਾਂਸਪੋਰਟੇਸ਼ਨ ਨੇ ਕੱਲ੍ਹ ਅਪਰੂਵਲ ਆ ਗਈ ਆ ਵੀ ਕੋਡ ਦੇ ਦੌਰਾਨ ਤੁਸੀਂ ਮੇਨਟੇਨੈਂਸ ਦੇ ਜਿਹੜੇ ਕੰਮ ਆ ਉਹ ਅਲੋਟ ਕਰ ਦਿਓ, ਅਤੇ ਉਹ ਅਸੀਂ ਸ਼ੋਰਟਲੀ ਉਹਦੀ 5 ਤੋਂ 7 ਦਿਨਾਂ ਦੀ ਪ੍ਰੋਸੈਸ ਹੈਗੀ ਆ, ਉਹ ਪ੍ਰੋਸੈਸ ਕੰਪਲੀਟ ਕਰਕੇ ਅਤੇ ਅਸੀਂ ਟੈਂਡਰ ਅਲੋਟ ਕਰ ਦੇਵਾਂਗੇ ਅਤੇ ਅਸੀਂ ਕੰਮ ਜਿਹੜਾ ਆ ਸ਼ੁੱਕਰਵਾਰ ਤੱਕ ਸ਼ੁਰੂ ਕਰਵਾ
ਇਹ ਮਾਡਲ ਕੋਡ ਆਫ ਕੰਡਕਟ the violation ਸੀ। ਕੋਈ ਵੀ ਵਿਕਾਸ ਕਾਰਜ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਦੀ ਪ੍ਰਵਾਨਗੀ ਤੋਂ ਬਿਨਾਂ ਨਹੀਂ ਚਲਾਇਆ ਜਾ ਸਕਦਾ ਸੀ। ਇਸ ਕਰਕੇ ਅਸੀਂ ਇਹਨੂੰ ਰੁਕਵਾਇਆ। ਇਸ ਸੰਬੰਧੀ ਅਸੀਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ 24 ਤਰੀਕ ਨੂੰ ਵੀ ਅਸੀਂ ਇਹ ਕੰਮ ਰੁਕਵਾਇਆ ਸੀ, 25 ਨੂੰ ਵੀ ਰੁਕਵਾਇਆ ਸੀ, ਪਰ ਅੱਜ ਫਿਰ ਜਾ ਕੇ ਸਪੈਸ਼ਲੀ ਤੌਰ ਤੇ ਫਿਰ ਮੇਰੇ ਵੱਲੋਂ ਜਾ ਕੇ ਰੁਕਵਾਇਆ ਗਿਆ ਇਹ ਕੰਮ। ਦੇਖੋ, ਉਹਨਾਂ ਨੂੰ ਅਸੀਂ ਕਿਹਾ ਕਿ ਇਹ ਮਾਡਲ ਕੋਡ ਆਫ ਕੰਡਕਟ the violation ਹੈ ਤੇ ਉਹਨਾਂ ਨੇ ਐਕਸੈਪਟ ਕੀਤਾ ਕਿ ਠੀਕ ਹੈ, ਉਹ ਇਹ ਕੰਮ ਨਹੀਂ ਕਰਨਗੇ ਹੁਣ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਬਲਿਕ ਦੀ ਜਿਹੜੀ ਡਿਮਾਂਡ ਹੈ ਉਹਨੂੰ ਮੁੱਖ ਰੱਖਦੇ ਹੋਏ ਸੜਕ ਦੀ ਰਿਪੇਅਰ ਕੀਤੀ ਜਾਵੇ, ਕਿਉਂਕਿ ਲੋਕਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਉਸ ਸੰਬੰਧੀ ਜਿਹੜੀ ਸਾਡਾ ਐਕਸੀਅਨ PWD ਇੱਥੇ ਬੈਠੇ ਹੋਏ ਨੇ ਤੁਹਾਡੇ ਨਾਲ ਹੀ, ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਹਫ਼ਤੇ ਵਿੱਚ ਇਹਦਾ ਕੰਮ ਜਿਹੜਾ ਹੈ ਉਹ ਸ਼ੁਰੂ ਕਰਵਾ ਦਿਆਂਗੇ। ਇਸ ਸੰਬੰਧੀ ਜਿਹੜੀ ਲੋੜੀਂਦੀ ਪ੍ਰਵਾਨਗੀਆਂ ਨੇ ਉਹ ਸਾਰੀਆਂ ਪ੍ਰਾਪਤ ਹੋ ਚੁੱਕੀਆਂ ਨੇ।